ਮੇਰੇ ਬਹੁਤ ਪਿਆਰੇ ਦੋਸਤੋ, ਅੱਜ ਦੀ ਇਸ ਸੰਘਣੀ ਧੁੰਦ ਦੇ ਵਿੱਚ ਮੈਂ ਆਪਣੇ ਸਫ਼ਰ ਦੀ ਸ਼ੁਰੂਆਤ ਕਰਨ ਜਾ ਰਿਹਾ। ਇੱਧਰ ਖੜ੍ਹਾ ਹੋਇਆ ਮੇਰਾ ਸਾਈਕਲ, ਪਿੱਛੇ ਮੇਰਾ ਬੈਗ ਜਿਸ ਦੇ ਵਿੱਚ ਮੇਰੀ ਨਿੱਜੀ ਡਾਇਰੀ ਅਤੇ ਕੁਝ ਕਿਤਾਬਾਂ ਹਰ ਵਕਤ ਹੁੰਦੀਆਂ ਨੇ। ਅੱਜ ਧੁੰਦ ਬਹੁਤ ਜ਼ਿਆਦਾ ਸੰਘਣੀ ਆ। ਇੱਕ ਹੁੰਦਾ ਫੋਗ ਜਿਹਨੂੰ ਧੁੰਦ ਕਿਹਾ ਜਾਂਦਾ, ਇੱਕ ਹੁੰਦਾ ਸਮੋਗ ਜਿਹਦੇ ਵਿੱਚ ਧੂੰਆਂ ਵੀ ਰਲਿਆ ਹੁੰਦਾ। ਇਹਦੇ ਵਿੱਚ ਤਿੰਨ ਚੀਜ਼ਾਂ ਰਲੀਆਂ ਹੋਈਆਂ, ਫੋਗ ਵੀ ਆ, ਧੂੰਆਂ ਵੀ ਆ ਅਤੇ ਡਸਟ ਵੀ ਆ। ਤਿੰਨ ਚੀਜ਼ਾਂ ਨੇ ਰਲ ਕੇ ਅੱਜ ਦਾ ਜਿਹੜਾ ਇਹ ਧੁੰਦ ਬਣਾਈ ਹੋਈ। ਲਾਈਟਾਂ ਹਾਲੇ ਤੱਕ ਲਗਭਗ ਜਗ ਰਹੀਆਂ ਨੇ। ਆਵਾਜਾਈ ਬਹੁਤ ਤੇਜ਼ ਆ, ਬਿਲਕੁਲ ਚਿੱਟੀ ਪੱਟੀ ਤੋਂ ਖੱਬੇ ਹੱਥ ਜਾ ਕੇ ਤੁਰਨਾ ਪੈਂਦਾ। ਹਾਂ, ਠੀਕ ਹੈ ਜੀ, ਠੀਕ ਹੈ। ਆਹ ਟਰਾਲੀਆਂ ਉਸੇ ਤਰੀਕੇ ਨਾਲ ਜਾਂਦੀਆਂ ਹੋਈਆਂ ਪਰਾਲੀ ਦੀਆਂ, ਸੈਪਟਿਕ ਟੈਂਕ ਜਾਂ ਫਲੱਸ਼ ਟੈਂਕਾਂ ਵਾਲੀਆਂ ਇਹ ਦੁਕਾਨਾਂ, ਇਹਨਾਂ ਨੂੰ ਆਪਾਂ ਪਾਰ ਕਰਕੇ ਆਪਣੀ ਮੰਜ਼ਿਲ ਵੱਲ ਵਧਦੇ ਹੋਏ। ਜਿੰਨੇ ਦਿਨ ਵੀ ਹੋਏ ਨੇ, ਅੱਜ ਮੈਂ ਪਹਿਲੇ ਦਿਨ ਸਭ ਤੋਂ ਸੰਘਣੀ ਧੁੰਦ ਦੇਖੀ ਆ। ਦੇਖੋ, ਲਾਈਟਾਂ ਹਾਲੇ ਜਗ ਰਹੀਆਂ ਅਤੇ ਵਿਜ਼ੀਬਿਲਟੀ ਲਗਭਗ ਪੰਜਾਹ ਕੁ ਮੀਟਰ ਦੀ ਆ। ਪੰਜਾਹ ਕੁ ਮੀਟਰ ਤੱਕ ਆਪਾਂ ਸਾਫ਼ ਜਾਂ ਠੀਕ ਦੇਖ ਸਕਦੇ ਹਾਂ, ਉਸ ਤੋਂ ਅੱਗੇ ਨਹੀਂ ਦੇਖ ਸਕਦੇ। ਅੱਜ ਸਾਰਿਆਂ ਸਕੂਲਾਂ ਦੇ ਵਿੱਚ ਬਾਲ ਦਿਵਸ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ। ਸਾਡੇ ਸਕੂਲ ਵਿੱਚ ਵੀ ਅਸੀਂ ਗੁਰਪੁਰਬ ਵੀ ਮਨਾ ਰਹੇ ਹਾਂ, ਨਾਲ ਨਾਲ ਬਾਲ ਦਿਵਸ ਵੀ ਮਨਾ ਰਹੇ ਹਾਂ। ਸੋ ਅੱਜ ਇਸੇ ਲਈ ਮੈਂ ਥੋੜ੍ਹਾ ਜਿਹਾ ਸਦੇਹਾਂ ਤੁਰਿਆ ਮੈਂ ਵੀ ਸਮੇਂ ਸਿਰ ਪਹੁੰਚ ਕੇ ਸਾਰਾ ਕੰਮਕਾਰ ਦੇਖਿਆ ਜਾਵੇ। ਚਾਰੇ ਪਾਸੇ ਸੰਘਣੀ ਗੂੜ੍ਹੀ ਧੁੰਦ ਜਿਹੜੀ ਪਿਓਰ ਸਿਆਲਾਂ ਵਿੱਚ ਪੈਂਦੀ, ਪਰ ਇਹ ਧੁੰਦ ਦੇ ਨਾਲ ਨਾਲ ਇਹਦੇ ਵਿੱਚ ਧੂੰਏਂ ਅਤੇ ਡਸਟ ਦਾ ਵੀ ਅੰਸ਼ ਹੈ, ਧੂੜ ਕਣਾਂ ਦਾ ਵੀ ਅੰਸ਼ ਹੈ। ਇਸ ਕਰਕੇ ਧੁੰਦ ਤਾਂ ਹਾਲੇ ਥੋੜ੍ਹੀ ਆ, ਪਰ ਸੰਘਣੀ ਤਾਂ ਲੱਗਦੀ ਆ ਕਿਉਂਕਿ ਚਾਰੇ ਪਾਸੇ ਧੂੰਏਂ ਦੇ ਅੰਸ਼ ਵੀ ਇਹਦੇ ਵਿੱਚ ਰਲੇ ਹੋਏ ਆ ਅਤੇ ਡਸਟ ਦੇ ਵੀ ਅੰਸ਼ ਇਹਦੇ ਵਿੱਚ ਰਲੇ ਹੋਏ ਆ। ਇਸ ਕਾਰਨ ਕਰਕੇ ਧੁੰਦ ਸੰਘਣੀ ਜਾਪਦੀ ਆ।
ਆਹ ਜਿਹੜੇ ਦਰਖਤ ਸੀ ਕਿਸੇ ਵੇਲੇ ਇਹਨਾਂ 'ਤੇ ਪੂਰੇ ਫੁੱਲ ਹੁੰਦੇ ਸੀਗੇ, ਹੁਣ ਫੁੱਲ ਉਹ ਝੜ ਚੁੱਕੇ ਆ ਤੇ ਲਾਈਟਾਂ ਜਗਮਗਾਉਂਦੀਆਂ ਹੋਈਆਂ। ਆਹ ਇਸ ਯੂ ਟਰਨ ਦੀ ਆਖਰੀ ਲਾਈਟ ਹੈ, ਨਹੀਂ ਇੱਕ ਅੱਗੇ ਹੋਰ ਹੈ। ਧੁੰਦ ਕਾਰਨ ਪਤਾ ਨਹੀਂ ਲੱਗਦਾ ਵੀ ਲਾਈਟ ਕਿੰਨੀ ਕੁ ਨੇੜੇ ਆ। ਦੇਖੋ ਆਹ ਵੀ ਜਗ ਰਹੀ ਆ ਹਲੇ। ਇੱਥੋਂ ਐਂ ਲੱਗਦਾ ਵੀ ਅੱਗੇ ਲਾਈਟ ਹੈ ਨਹੀਂ, ਪਰ ਤੁਸੀਂ ਦੇਖੋਗੇ ਕਿ ਹਲੇ ਦੋ ਲਾਈਟਾਂ ਹੋਰ ਆ। ਇੱਕ ਸੱਜੇ ਹੱਥ ਆਹ ਬੰਦ ਆ ਇਹ, ਇੱਕ ਇਸ ਤੋਂ ਅੱਗੇ ਵੀ ਆ। ਆਹ ਦੇਖੋ ਹੈ, ਤੇ ਇਸ ਤੋਂ ਅੱਗੇ ਵੀ ਲਾਈਟਾਂ ਹੈਗੀਆਂ। ਮੈਨੂੰ ਲੱਗਦਾ ਸੀ ਉੱਥੋਂ ਤੱਕ ਹੀ ਆ, ਪਰ ਧੁੰਦ ਹੋਣ ਕਰਕੇ, ਵਿਜ਼ੀਬਿਲਟੀ ਘੱਟ ਹੋਣ ਕਰਕੇ, ਅੱਗੇ ਦਿਖਾਈ ਨਾ ਦਿੰਦਾ ਹੋਣ ਕਰਕੇ ਵੱਖ-ਵੱਖ ਕਿਸਮ ਦੀਆਂ ਲਾਈਟਾਂ ਅੱਗੇ ਆਪਾਂ ਨੂੰ ਹੋਰ ਦਿਖਾਈ ਦਿੰਦੀਆਂ। ਹਲੇ ਵੀ ਲਾਈਟਾਂ ਆ। ਇਸ ਯੂ ਟਰਨ ਦੀ, ਇੱਥੋਂ ਯੂ ਟਰਨ ਬਣ ਜਾਂਦਾ, ਆਖਰੀ ਲਾਈਟ ਆ ਇਸ। ਇਸ ਤੋਂ ਬਾਅਦ ਧੁੰਦ ਲਗਾਤਾਰ ਵਧੇਗੀ, ਕਿਉਂਕਿ ਇੱਕ ਤਾਂ ਸੂਆ ਕਰੀਬ ਆਜੂ, ਖੇਤ ਕਰੀਬ ਆ ਜਾਣਗੇ। ਖੇਤਾਂ ਦੇ ਵਿੱਚ ਲਗਭਗ ਪਰਾਲੀ ਜਿਹੜੀ ਹੈ ਉਹ ਵਾਹੀ ਜਾਂਦੇ ਜਾਂ ਖੇਤਾਂ ਨੂੰ ਲੋਕ ਵਾਹੀ ਜਾਂਦੇ ਆ। ਛੇਤੀ ਬੀਜਣ ਦੀ ਕਾਹਲ ਹੈ ਜਿਹੜੀ ਪੰਜਾਬ ਦੇ ਵਿੱਚ ਅੱਜ ਦੀ ਨਹੀਂ ਹੈ, ਪੁਰਾਣੇ ਵੇਲਿਆਂ ਤੋਂ ਹੈ। ਕੱਤੇ ਦੇ ਮਹੀਨੇ ਦੇ ਵਿੱਚ ਬਿਜਾਈ ਦਾ ਕੰਮ ਅਕਸਰ ਨਿਬੇੜ ਲਿਆ ਜਾਂਦਾ, ਇਸ ਕਰਕੇ ਕਿਸਾਨਾਂ ਨੂੰ ਬਾਹਲੀ ਤੇਜ਼ੀ ਆ। ਠੰਡ ਅੱਜ ਆਮ ਦਿਨਾਂ ਨਾਲੋਂ ਥੋੜ੍ਹੀ ਜ਼ਿਆਦਾ। ਕੱਲ੍ਹ ਪਹਿਲਾ ਦਿਨ ਸੀ ਠੰਡ ਦਾ, ਅੱਜ ਉਸ ਤੋਂ ਜ਼ਿਆਦਾ ਠੰਡ। ਚਾਰੇ ਪਾਸੇ ਧੁੰਦ ਹੀ ਧੁੰਦ, ਤੇ ਧੁੰਦ ਦੇ ਵਿੱਚ ਫੌਗ ਲਾਈਟਾਂ ਗੱਡੀਆਂ 'ਤੇ ਜਿਹੜੀਆਂ ਲੱਗੀਆਂ ਹੋਈਆਂ, ਉਹ ਧੁੰਦ ਨੂੰ ਚੀਰਦੀਆਂ ਹੋਈਆਂ ਆਪਣੇ ਆਪਣੇ ਸਫ਼ਰਾਂ ਵੱਲ ਵਧਦੀਆਂ ਹੋਈਆਂ। ਕਿਸੇ ਕਿਸੇ ਗੱਡੀ 'ਤੇ ਇਸ ਤਰੀਕੇ ਨਾਲ ਚਾਰੇ ਲਾਈਟਾਂ ਜਗਦੀਆਂ ਹੁੰਦੀਆਂ। ਇਹ ਬਹੁਤ ਵਧੀਆ ਚੀਜ਼ ਆ, ਜਦੋਂ ਕੋਈ ਇਨਸਾਨ, ਹਰ ਇੱਕ ਗੱਡੀ ਦੇ ਵਿੱਚ ਇਹ ਆਪਸ਼ਨ ਹੁੰਦੀ ਆ ਚਾਰੋਂ ਲਾਈਟਾਂ ਜਗਾਉਣ ਦੀ। ਇਹਦੇ ਨਾਲ ਜਗ ਬੁਝ ਜਦੋਂ ਹੁੰਦੀ ਆ ਵਾਰ-ਵਾਰ, ਦੂਰੋਂ ਆਉਂਦੇ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਗੱਡੀ ਆਉਂਦੀ, ਪਰ ਜਿਹੜੇ ਅਣਜਾਣ ਡਰਾਈਵਰ ਹੁੰਦੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ ਇਹ ਵੀ ਕਿਹੜੇ ਵੇਲੇ ਇਹ ਆਪਸ਼ਨ ਯੂਜ਼ ਕਰਨੀ ਆ। ਅਕਸਰ ਧੁੰਦ ਦੇ ਵਿੱਚ ਇਹਨੂੰ ਯੂਜ਼ ਕਰਨਾ ਬਹੁਤ ਵਧੀਆ ਰਹਿੰਦਾ। ਚਾਰੇ ਲਾਈਟਾਂ ਜਦੋਂ ਜਗ ਬੁਝ ਜਗ ਬੁਝ ਹੁੰਦੀ ਜਾਂ ਟਵਿੰਕਲ ਹੁੰਦੀਆਂ।
ਇੱਥੇ ਆ ਕੇ ਵਿਜ਼ੀਬਿਲਟੀ ਬਿਲਕੁਲ ਵੀਹ ਕੁ ਮੀਟਰ ਦੀ ਰਹਿ ਗਈ ਆ, ਵੀਹ ਕੁ ਮੀਟਰ ਤੱਕ ਸਾਨੂੰ ਦਿਖਾਈ ਦਿੰਦਾ। ਇੰਨੀ ਘੱਟ ਵਿਜ਼ੀਬਿਲਟੀ ਅਕਸਰ ਹਾਦਸਿਆਂ ਦਾ ਵੀ ਕਾਰਨ ਬਣਦੀ ਆ। ਤੇਜ਼ ਗਤੀ ਵਿੱਚ ਜਾਂਦੇ ਹੋਏ ਵਾਹਨ ਕਈ ਵਾਰ ਆਪਸ ਵਿੱਚ ਟਕਰਾ ਜਾਂਦੇ ਨੇ। ਪ੍ਰਮਾਤਮਾ ਕਰੇ ਕਿ ਅਜਿਹਾ ਹਾਦਸਾ ਨਾ ਹੋਵੇ। ਆ ਜਿਹੜੇ ਸਿਆਣੇ ਡਰਾਈਵਰ ਆ ਦੇਖੋ ਲੰਘਦੇ ਹੋਏ। ਇਹਨਾਂ ਚਾਰੇ ਲਾਈਟਾਂ ਦੇ ਜਗਣ ਨੂੰ ਡੇਂਜਰ ਜ਼ੋਨ ਕਿਹਾ ਜਾਂਦਾ ਵੀ ਗੱਡੀ ਹੁਣ ਡੇਂਜਰ ਜ਼ੋਨ 'ਚ ਹੈ। ਹਾਲਾਂਕਿ ਡੇਂਜਰ ਜ਼ੋਨ ਦੀ ਗੱਲ ਨਹੀਂ ਹੈ, ਹੁਣ ਵੀ ਜਦੋਂ ਧੁੰਦ ਹੈ ਤਾਂ ਚਾਰੇ ਪਾਸੇ ਜਿਹੜਾ ਹੈ ਦੇਖਿਆ ਜਾ ਸਕਦਾ ਕਿ ਗੱਡੀਆਂ ਦੇ ਟਕਰਾਉਣ ਤੋਂ ਬਚਣ ਦੇ ਲਈ ਇਸ ਲਾਈਟ ਨੂੰ ਛੱਡਿਆ ਜਾ ਸਕਦਾ ਹੈ, ਜਿਹੜੀ ਲਾਈਟ ਨੂੰ ਅਸੀਂ ਡੇਂਜਰ ਜ਼ੋਨ ਕਹਿੰਦੇ। ਚਾਰੋਂ ਲਾਈਟਾਂ ਜਦੋਂ ਜਗ ਬੁਝ ਜਗ ਬੁਝ ਹੁੰਦੀ ਹੈ। ਮੈਂ ਆਪਣੇ ਸਫ਼ਰ ਦੇ ਪਹਿਲੇ ਪਲਾ ਪੜਾਅ 'ਤੇ ਲਗਭਗ ਪਹੁੰਚਣ ਵਾਲਾ ਸੂਏ 'ਤੇ। ਇੱਥੇ ਆ ਕੇ ਵੀ ਚੜ੍ਹਾਈ ਪੈਂਦੀ ਆ। ਇੱਥੋਂ ਲਗਭਗ ਸੂਆ ਸ਼ੁਰੂ ਹੋ ਜੂ। ਅਵਾਰਾ ਜਾਨਵਰ ਖੜ੍ਹੇ ਹੋਏ। ਅੱਜ ਸਾਰੇ ਭਾਰਤ ਦੇ ਸਕੂਲਾਂ ਵਿੱਚ ਬਾਲ ਦਿਵਸ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ। ਇੱਥੇ ਆ ਕੇ ਆ ਜਿਹੜੇ ਦਰਖਤ ਆ ਸਾਰੇ, ਇਹ ਹੁਣ ਤਰੇਲ ਸਿੱਟਣ ਲੱਗ ਜਾਂਦੇ ਆ। ਆ ਜਦੋਂ ਆਪਾਂ ਹੇਠਾਂ ਦੇਖਦੇ ਹਾਂ ਇਸ ਤਰੀਕੇ ਨਾਲ ਇੰਝ ਲੱਗਦਾ ਜਿਵੇਂ ਇੱਥੇ ਬਾਰਿਸ਼ ਹੋਈ ਹੁੰਦੀ ਆ। ਅਕਾਲ ਅਕੈਡਮੀ ਕਾਲੇਕੇ ਦੀਆਂ ਬੱਸਾਂ ਬੱਚਿਆਂ ਨੂੰ ਲੈ ਕੇ ਲਗਭਗ ਪਹੁੰਚਣ ਵਾਲੀਆਂ ਸਫ਼ਰ 'ਤੇ, ਕਿਉਂਕਿ ਮੇਰੇ ਖੱਬੇ ਹੱਥ ਬਿਲਕੁਲ ਇੱਧਰ ਦੀ ਮੁੜ ਜਾਣਗੇ ਤੇ ਪੰਜਾਂ ਚਾਰਾਂ ਮਿੰਟਾਂ ਦਾ ਹੋਰ ਰਸਤਾ ਕਾਲੇ ਕੇ ਪਹੁੰਚ ਜਾਣਗੇ ਇੱਧਰ ਦੀ ਲੈ ਕੇ ਬੱਚਿਆਂ ਨੂੰ। ਸਾਹਮਣੇ ਟਰੈਕਟਰ ਚਾਰ ਚਾਰ ਲਾਈਟਾਂ ਦੇ ਨਾਲ ਅੱਗੇ ਵਧਦੇ ਹੋਏ। ਲੋਕ ਕੋਈ ਖੇਸੀ, ਕੋਈ ਭੂਰੀ ਜਾਂ ਮੋਟੇ ਕੱਪੜੇ ਦੇ ਨਾਲ।
ਬਹੁਤ ਤੇਜ਼ ਸਾਧਨ ਜਾਂਦੇ ਹੋਏ। ਮੈਂ ਕੋਸ਼ਿਸ਼ ਕਰਦਾ ਕਿ ਇਸ ਪੱਟੀ ਦੇ ਬਿਲਕੁਲ ਇੱਧਰਲੇ ਪਾਸੇ ਰੱਖਾਂ ਸਾਈਕਲ ਨੂੰ, ਬਿਲਕੁਲ ਖੱਬੇ ਹੱਥ, ਕਰੀਬਨ ਇੱਕ ਫੁੱਟ ਦੇ ਏਰੀਏ ਦੇ ਵਿੱਚ, ਵੀ ਮੈਂ ਸੱਜੇ ਹੱਥ ਵੀ ਨਾ ਪੱਟੀ ਵੱਲ ਬਣਾ ਜਾਵਾਂ। ਅੱਜ ਬੇਹੱਦ ਸੰਘਣੀ ਧੁੰਦ, ਹਨੇਰੇ ਵਰਗੀ ਫੀਲਿੰਗ ਆਉਂਦੀ ਹੋਈ ਵੀ ਹਾਲੇ ਤੱਕ ਜਿਵੇਂ ਚਾਰੇ ਪਾਸੇ ਹਨੇਰਾ ਹੀ ਹਨੇਰਾ ਹੋਵੇ। ਦਰਖਤਾਂ ਦੇ ਤੇੜ ਨਾਲ ਸੜਕ ਗਿੱਲੀ ਹੋਈ ਪਈ ਆ। ਕਾਂਤੀ ਕਿਵੇਂ ਆ?
ਠੀਕ ਆ ਬਈ, ਵਧੀਆ।
ਕਿਵੇਂ ਵਿਹਲਾ ਹੀ ਤੁਰਿਆ ਜਾਂਦਾ? ਅੱਛਾ ਠੀਕ ਆ। ਸਕੂਲ ਚੱਲਿਆ? ਸਕੂਲ। ਇਹ ਸਾਡੇ ਗੁਆਂਢ ਮੁੰਡਾ ਡਰਾਈਵਰ ਆ, ਸੜਕ ਤੇ ਇਹਨਾਂ ਦਾ ਘਰ ਆ। ਇੱਥੇ ਕਿਸੇ ਸ਼ੈਲਰ ਵਿੱਚ ਡਰਾਈਵਰੀ ਕਰਦਾ, ਆਪਣੇ ਸਫ਼ਰ ਵੱਲ ਆਉਂਦਾ ਹੋਇਆ। ਸਾਹਮਣੇ ਗੱਡੀ ਦੀ ਖੜਖੜ ਤਾਂ ਸੁਣ ਰਹੀ ਆ, ਗੱਡੀ ਨਹੀਂ ਦਿਸ ਰਹੀ ਆ, ਹੁਣ ਦਿਖਾਈ ਦੇਵੇਗੀ। ਮੈਂ ਆਪਣੇ ਦੂਜੇ ਪੜਾਅ ਲਗਭਗ ਨੱਥੋਕੇ ਵੱਲ ਪਹੁੰਚਣ ਵਾਲਾ। ਦਸੰਬਰ ਦੇ ਵਿੱਚ ਲਗਭਗ ਟੈਟ ਦੀ ਪ੍ਰੀਖਿਆ ਹੋਣ ਜਾ ਰਹੀ ਆ। ਉਹਦੇ ਲਈ ਮੈਂ ਹੁਣ ਕੱਲ੍ਹ ਪਰਸੋਂ ਦੇ ਚੌਥੇ ਦੀ, ਕੱਲ੍ਹ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ, ਪਰਸੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਸੰਬੰਧ ਵਿੱਚ ਛੁੱਟੀ ਹੈ ਅਤੇ ਚੌਥੇ ਐਤਵਾਰ ਆ ਗਿਆ। ਤਿੰਨ ਦਿਨਾਂ ਦੇ ਵਿੱਚ ਮੈਂ ਵੀਡੀਓ ਇੱਕ ਅਜਿਹੀ ਤਿਆਰ ਕਰਾਂਗਾ ਟੈਟ ਦੇ ਨਾਲ ਸੰਬੰਧਿਤ। ਆਮ ਬੱਚਿਆਂ ਨੂੰ ਇਹ ਪ੍ਰੀਖਿਆ ਬਹੁਤ ਔਖੀ ਲੱਗਦੀ ਆ। ਟੈਟ ਬੰਦਾ ਕਰ ਲਵੇ, ਅੱਧਾ ਨੌਕਰੀ ਦੇ ਕਾਬਿਲ ਹੋ ਜਾਂਦਾ। ਉਸ ਤੋਂ ਬਾਅਦ ਸਿਰਫ ਸਬਜੈਕਟ ਪ੍ਰੀਖਿਆ ਜਾਂ ਵਿਸ਼ਾ ਪ੍ਰੀਖਿਆ ਰਹਿ ਜਾਂਦੀ ਹੈ। ਮੈਨੂੰ ਖੁਦ ਨਹੀਂ ਯਾਦ ਮੈਂ ਇਹ ਪ੍ਰੀਖਿਆ ਛੇ ਵਾਰ ਪਾਸ ਕੀਤੀ ਕਿ ਸੱਤ ਵਾਰ। ਅਤੇ ਉਹਦੇ ਕੁਝ ਕੁ ਜ਼ਰੂਰੀ ਟਿਪਸ ਮੈਂ, ਜਿਹਦੇ ਨਾਲ ਮੈਨੂੰ ਲੱਗਦਾ ਜੇ ਤੁਸੀਂ ਇੱਕ ਦੋ ਵਾਰੀ ਵੀਡੀਓ ਉਹ ਦੇਖੋਗੇ ਤਾਂ ਤੁਸੀਂ ਆਪਦਾ ਟੈਸਟ ਆਸਾਨੀ ਨਾਲ ਪਾਸ ਕਰ ਸਕਦੇ ਆ। ਕੋਈ ਬਹੁਤਾ ਔਖਾ ਟੈਸਟ ਨਹੀਂ ਹੈ ਇਹ। ਅੱਜ ਮੈਂ ਜ਼ਰੂਰ ਮਤਲਬ ਇਹ ਟੈਸਟ ਦੇ ਸੰਬੰਧ ਵਿੱਚ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਾਂਗਾ। ਮੇਰੇ ਨਾਲ ਜੁੜੇ ਹੋਏ ਜ਼ਿਆਦਾਤਰ ਲੋਕ U G C NET ਕਰਕੇ ਹੀ ਮੇਰੇ ਨਾਲ ਜੁੜੇ ਹੋਏ ਆ। ਸੋ ਮੈਂ ਅੱਜ ਜ਼ਰੂਰ ਟੈਟ ਦੀ ਪ੍ਰੀਖਿਆ ਦੇ ਨਾਲ ਸੰਬੰਧਿਤ ਤੁਹਾਡੇ ਨਾਲ ਸਾਂਝਾ ਕਰਾਂਗਾ। ਸਤਿ ਸ੍ਰੀ ਅਕਾਲ ਵਜ਼ੀਰ, ਸਤਿ ਸ੍ਰੀ ਅਕਾਲ। ਸਾਡੀ ਗਲੀ ਦਾ ਮੁੰਡਾ ਮਿਸਤਰੀ, ਮੇਰਾ ਬਚਪਨ ਦਾ ਖਾਸ ਮਿੱਤਰ, ਦੋਸਤ ਮੇਰਾ, ਇਹ ਕੰਮ ਤੇ ਇੱਧਰ ਲੱਗਿਆ ਕਿਤੇ ਉਹ ਜਾ ਰਿਹਾ। ਸੰਘਾ ਨਿਊ ਨੈਸ਼ਨਲ ਬੱਸ ਜਾਂਦੀ ਹੋਈ। ਇੱਧਰ ਬਾਈ ਮੋਚੀ ਦਾ ਕੰਮ ਕਰਨ ਵਾਲੇ ਅੱਜ ਕੱਲ੍ਹ ਮੋਟਰਸਾਈਕਲਾਂ ਦੇ ਪਿੰਡਾਂ ਵਿੱਚ ਜਾਂਦੇ ਆ, ਇਹ ਵੀ ਜਾਂਦਾ ਹੋਇਆ ਬਾਈ। ਤੇ ਸਾਹਮਣੇ ਬਰਾੜ ਬੱਸ ਜਾਂਦੀ ਹੋਈ। ਮੈਂ ਲਗਭਗ ਨੱਥੋਕੇ ਪਹੁੰਚਣ ਵਾਲਾ। ਨੱਥੋਕਿਆਂ ਦਾ ਸਾਹਮਣੇ ਚੌਂਕ, ਲੋ ਵਿਜ਼ੀਬਿਲਟੀ ਦੇ ਵਿੱਚ ਨੱਥੋਕਿਆਂ ਦਾ ਬੋਰਡ ਦਿਸਦਾ ਹੋਇਆ। ਹਾਂ, ਪਤਾ ਨਹੀਂ ਕਿ ਲੁੱਕ ਪਲਾਂਟ ਦੀ ਚੀਜ਼ ਆ, ਪਤਾ ਨਹੀਂ ਕੀ ਆ। ਪਹਿਲਾਂ ਸੂਏ ਤੋਂ ਆਪਾਂ ਤੁਰੇ, ਉੱਥੇ ਵੀ ਆਪਣੇ ਅੱਗੇ ਸੀ, ਹੁਣ ਵੀ ਆਪਣੇ ਅੱਗੇ ਅੱਗੇ ਜਾ ਰਹੀ ਆ। ਆਪਾਂ ਨੱਥੋਕਿਆਂ ਦਾ ਚੌਂਕ ਪਾਰ ਕਰਦੇ ਹੋਏ। ਇਹ ਸਾਧਨ ਫੇਰ ਰੁਕ ਗਿਆ। ਇਹ ਸੋਲਿਊਸ਼ਨਸ ਵਾਲਾ ਹੀ ਆ, ਇਹ ਕਿਸੇ ਨਾ ਕਿਸਮ ਦਾ ਲੁੱਕ ਪਲਾਟ ਦਾ ਹੀ ਸੋਲਿਊਸ਼ਨ ਹੋ ਸਕਦਾ ਇਹਦੇ ਵਿੱਚ ਵੀ ਸੜਕ ਦੇ ਉੱਪਰ ਜਿਹੜਾ ਮਟੀਰੀਅਲ ਪਾਉਂਦੇ, ਖਾਸ ਤੌਰ 'ਤੇ ਟੁੱਟੇ ਰੋਡਾਂ ਦੇ ਉੱਪਰ। ਅਤੇ ਆਪਾਂ ਸੰਘਣੀ ਧੁੰਦ ਦੇ ਵਿੱਚ ਲਗਭਗ ਦੂਜੇ ਪੜਾਅ ਨੂੰ ਪਾਰ ਕਰਤਾ, ਤੀਜੇ ਪੜਾਅ ਦੇ ਲਗਭਗ ਆਪਾਂ ਨੇੜੇ ਹੀ ਹਾਂ, ਦੋ ਢਾਈ ਕਿਲੋਮੀਟਰ ਦਾ ਵਕਫਾ ਬਾਕੀ।
ਇੱਥੇ ਲਿਖਿਆ ਬੋਰਡ ਨਿਹਾਲ ਸਿੰਘ ਵਾਲਾ ਪੰਦਰਾਂ ਕਿਲੋਮੀਟਰ। ਥੋੜ੍ਹੀ ਜਿਹੀ ਧੁੰਦ ਪੈਣ ਦੇ ਨਾਲ ਪ੍ਰਦੂਸ਼ਣ ਤੋਂ ਰਾਹਤ ਮਿਲ ਜਾਂਦੀ ਆ। ਪੰਜਾਬ ਦੇ ਵਿੱਚ ਇਸ ਵਾਰ ਪਹਿਲਾਂ ਤਾਂ ਲੱਗ ਰਿਹਾ ਸੀ ਸ਼ਾਇਦ ਅੱਗ ਇਸ ਵਾਰ ਘੱਟ ਲੱਗੇਗੀ, ਪਰ ਕਿਤੇ ਨਾ ਕਿਤੇ ਕਿਸਾਨਾਂ ਨੇ ਜਿਹੜੀ ਇਸ ਵਾਰ ਅੱਗ ਹੈ ਉਹ ਪੰਜ ਵਜੇ ਤੋਂ ਬਾਅਦ ਲਗਾਈ ਆ, ਜਾਂ ਉਹਨਾਂ ਨੂੰ ਪਿੱਛੋਂ ਹੁਕਮ ਹੋਇਆ ਪੰਜ ਵਜੇ ਤੋਂ ਬਾਅਦ ਲਗਾਉਣੀ ਆ। ਜਾਂ ਮੈਂ ਵੀ ਅਖਬਾਰ 'ਚ ਕੱਲ੍ਹ ਪੜ੍ਹ ਰਿਹਾ ਸੀ ਕਿ ਕਿਸਾਨ ਸੋਚਦੇ ਨੇ ਵੀ ਸੈਟੇਲਾਈਟ ਰਾਹੀਂ ਰਾਤ ਦੇ ਹਨੇਰੇ ਵਿੱਚ ਪਤਾ ਨਹੀਂ ਲੱਗਦਾ, ਅਤੇ ਅਧਿਕਾਰੀ ਵੀ ਆ ਜਿਹੜੇ ਪੰਜ ਵਜੇ ਤੋਂ ਬਾਅਦ ਕਿਸੇ ਦੇ ਖੇਤਾਂ ਵਿੱਚ ਨਹੀਂ ਜਾਂਦੇ, ਇਸ ਲਈ ਉਹ ਅੱਗ ਹੈ ਜਿਹੜਾ ਪੰਜ ਵਜੇ ਤੋਂ ਬਾਅਦ ਲਗਾਉਂਦੇ ਨੇ। ਪਰ ਇਹਦੇ ਨਾਲ ਆਥਣ ਵੇਲੇ ਤਰੇਲ ਪੈਣ ਲੱਗ ਜਾਂਦੀ ਆ, ਪਰਾਲੀ ਗਿੱਲੀ ਹੁੰਦੀ ਆ ਅਤੇ ਉਹ ਪੂਰੀ ਤਰ੍ਹਾਂ ਮੱਚ ਨਹੀਂ ਪਾਉਂਦੀ, ਜਿਸ ਕਾਰਨ ਪੰਜਾਬ ਦੇ ਵਿੱਚ ਪਹਿਲਾਂ ਜਿਵੇਂ ਸੋਚਿਆ ਜਾ ਰਿਹਾ ਸੀ ਇਸ ਵਾਰੇ ਕਿਸਾਨ ਅੱਗ ਨਹੀਂ ਲਾਉਣਗੇ। ਦੂਜੀ ਗੱਲ, ਇਸ ਵਾਰ ਝੋਨੇ ਨੂੰ ਤੇਲਾ ਬਹੁਤ ਪਿਆ ਸੀ, ਜਿਹਦੇ ਕਰਕੇ ਜਦੋਂ ਪਰਾਲੀ ਨੂੰ ਮਚਾਇਆ ਜਾਂ ਜਲਾਇਆ ਜਾਂਦਾ ਉਸ ਵੇਲੇ ਕੁੜੱਤਣ ਅੱਖਾਂ ਦੇ ਵਿੱਚ ਪੈਂਦੀ ਆ ਅਤੇ ਧੂੰਆਂ ਜਿਹੜਾ ਕੌੜਾ ਦਿਸਦਾ, ਇਹ ਵੀ ਇੱਕ ਕਾਰਨ ਹੈ। ਮੈਂ ਲਗਭਗ ਆਪਣੇ ਪੜਾਅ 'ਤੇ, ਤੀਜੇ ਪੜਾਅ 'ਤੇ ਅਤੇ ਆਪਣੇ ਸਫ਼ਰ ਦੇ ਆਖਰੀ ਪੜਾਅ 'ਤੇ ਲਗਭਗ ਪਹੁੰਚਣ ਵਾਲਾ। ਸਾਹਮਣੇ ਗਿੱਲ ਬੱਸ ਲਗਭਗ ਅੱਡੇ 'ਤੇ ਪਹੁੰਚਣ ਵਾਲੀ ਆ।
ਸਟੈਕ ਕੀਤੀ ਹੋਈ ਪਰਾਲੀ, ਅੱਜ ਇਹਦੀ ਵੀ ਵਿਜ਼ੀਬਿਲਟੀ ਘੱਟ ਹੈ। ਮੈਂ ਲਗਭਗ ਆਪਣੇ ਸਫ਼ਰ ਦੇ ਬਿਲਕੁਲ ਨਜ਼ਦੀਕ। ਇੰਨੀ ਧੁੰਦ ਦੇ ਵਿੱਚ ਇਸ ਵੀਡੀਓ ਨੂੰ ਦੇਖਣ ਦੇ ਲਈ ਸਾਰੇ ਮਿੱਤਰਾਂ, ਦੋਸਤਾਂ ਦਾ, ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।